हर जिस्म तेरा सोने का, हीरे मोती लाल जड़े हैं। तेरे दर पे हम सब तेरे पहरेदार खड़े हैं। हम हैं तो क्या गम है प्यारे, हम हैं तो क्या गम है प्यारे।
ਜੈ ਹਿੰਦ ਦੋਸਤੋ, ਅੱਜ ਗਣਤੰਤਰ ਦਿਵਸ ਦੇ ਸ਼ੁਭ ਉਪਲਕਸ਼ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਮੇਰੀ ਸੋਚ ਮੁਤਾਬਕ ਅੱਜ ਦਾ ਦਿਨ ਬਹੁਤ ਵੱਡਾ ਤੇ ਬਹੁਤ ਵੱਡਾ ਤਿਉਹਾਰ ਦੇ ਤੌਰ ਤੇ ਹੈ, ਕਿਉਂਕਿ ਅੱਜ ਦੇ ਦਿਨ ਅਸੀਂ ਆਪਣੇ ਸੰਵਿਧਾਨ ਨੂੰ ਅਡਾਪਟ ਕੀਤਾ, ਉਹਦੇ ਤਹਿਤ ਹੀ ਅਸੀਂ ਸਰਕਾਰੀ ਸਹੂਲਤਾਂ ਤੇ ਜੋ ਕਾਨੂੰਨੀ ਹੱਕ ਆ, ਉਹ ਸਾਨੂੰ ਮਿਲੇ ਆ। ਮੈਂ ਇਹ ਵੀ ਸੋਚਦਾ ਆ ਵੀ ਸਾਡੀ ਨੈਤਿਕ ਅਤੇ ਕਾਨੂੰਨੀ ਜ਼ਿੰਮੇਵਾਰੀ ਵੀ ਬਣਦੀ ਆ ਵੀ ਅਸੀਂ ਇਸ ਦੇਸ਼ ਦੀ ਤਰੱਕੀ ਵਾਸਤੇ, ਇਹਦੀ ਖੁਸ਼ਹਾਲੀ ਵਾਸਤੇ ਆਪਣਾ ਹਿੱਸਾ ਪਾਈਏ। ਜਾਤ ਪਾਤ, ਧਰਮ ਦੇ ਹੋਰ ਝਗੜੇ ਸਾਰੇ ਖਤਮ ਕਰਕੇ ਦੇਸ਼ ਦੀ ਤਰੱਕੀ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਆਪਣਾ ਹਿੱਸਾ ਪਾਈਏ, ਕਿਉਂਕਿ ਜੇ ਸਰਕਾਰ ਜਾਂ ਕਾਨੂੰਨ ਸਾਨੂੰ ਹੱਕ ਦਿੰਦਾ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਆਪਣੇ ਦੇਸ਼ ਦੀ ਤਰੱਕੀ ਅਤੇ ਖੁਸ਼ਹਾਲੀ ਵਿੱਚ ਕਿਸ ਤਰ੍ਹਾਂ ਹਿੱਸਾ ਪਾਉਂਦੇ ਆ। ਇਹਦੇ ਨਾਲ ਹੀ ਮੈਂ ਇਹ ਵੀ ਕਹਿਣਾ ਆ ਵੀ ਇੱਕ ਦੁਨੀਆ ਵਿੱਚ ਉਦਾਹਰਨ ਜਾਵੇ ਵੀ ਭਾਰਤ ਵਾਸੀ ਆਪਣੇ ਦੇਸ਼, ਆਪਣੇ ਤਿਰੰਗੇ ਵਾਸਤੇ ਤਨ ਮਨ ਦੇਣ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਨੇ। ਤੇ ਜੇ ਅਸੀਂ ਇਹ ਸੋਚ ਰੱਖ ਲਈਏ ਤੇ ਸਾਡਾ ਦੇਸ਼ ਦਿਨ ਬ ਦਿਨ ਤਰੱਕੀ ਵੱਲ ਜਾਏਗਾ ਅਤੇ ਜਿਹਦੇ ਨਾਲ ਸਾਡੀ ਵੀ ਖੁਸ਼ਹਾਲੀ ਹੋਏਗੀ। ਇਸ ਲਈ ਅੱਜ ਦੇ ਦਿਨ ਨੂੰ ਰਲ ਮਿਲ ਮਨਾਈਏ ਤਾਂ ਕਿ ਸਾਰੇ ਦੇਸ਼ ਵਿੱਚ ਖੁਸ਼ੀਆਂ ਹੋਣ ਤੇ ਆਉਣ ਵਾਲਾ ਸਮਾਂ ਵੀ ਸਾਡੇ ਵਾਸਤੇ ਤੇ ਆਉਣ ਵਾਲਾ ਭਵਿੱਖ ਵੀ ਬਹੁਤ ਵਧੀਆ ਹੋਵੇ। ਧੰਨਵਾਦ।